ਸਾਡੇ ਨਾਲ ਐਸਡੀਓ ਸਾਹਿਬ ਨੇ ਇੱਥੇ, ਅਮਨਦੀਪ ਜੀ ਤੇ ਸਾਰਾ ਸਟਾਫ, ਜੇਈ ਸਾਹਿਬ ਸਾਰੇ ਇੱਥੇ ਮੌਜੂਦ ਨੇ। ਸਰ, ਕੀ ਗੱਲਬਾਤ ਹੈ, ਤੁਸੀਂ ਦਫ਼ਤਰਾਂ ਤੋਂ ਬਾਹਰ ਕਿਉਂ ਖੜੇ ਹੋ ਅੱਜ?
ਸਰ, ਸਾਡੀ ਪਿਛਲੇ 2 ਦਿਨਾਂ ਦੌਰਾਨ ਜਿਹੜੀ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਇਹਦੇ ਦੌਰਾਨ ਸਾਡੇ ਸਟਾਫ ਮੈਂਬਰ, ਜੋ ਵੀ ਲੇਡੀਜ਼ ਮੈਂਬਰਸ ਨੇ, ਜੋ ਵੀ ਸਟਾਫ ਮੈਂਬਰ ਸਾਡੇ ਜੇਈ ਸਾਹਿਬਾਨ, ਸਾਰੇ ਐਸਡੀਸੀ, ਐਲਡੀਸੀ, ਯੂਡੀਸੀ, ਸਾਰੇ ਕਲਰਕ ਸਾਹਿਬਾਨ ਸਾਰੇ ਅੰਦਰ ਪ੍ਰਭਾਵਿਤ ਨੇ। ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਸਾਡੇ ਕੋਲ ਛੱਤਾਂ ਨਹੀਂ ਹਨ, ਛੱਤਾਂ ਚੋਂਦੀਆਂ ਹਨ, ਅੰਦਰ ਬੈਠਣ ਨੂੰ ਜਗ੍ਹਾ ਨਹੀਂ ਹੈ, ਸਾਰੇ ਕਿਤੇ ਬਿਲਡਿੰਗ 'ਚ ਕਰੰਟ ਆ ਰਿਹਾ ਹੈ, ਬਹੁਤ ਹੀ ਭੈੜੀ ਹਾਲਤ ਹੈ। ਦਫ਼ਤਰ ਦਾ ਰਿਕਾਰਡ ਖਰਾਬ ਹੋ ਰਿਹਾ ਹੈ, ਜਿਸ ਨਾਲ ਮਹਿਕਮੇ ਦਾ ਅਤੇ ਖਪਤਕਾਰਾਂ ਦਾ ਵੀ ਵਿੱਤੀ ਨੁਕਸਾਨ ਹੋ ਰਿਹਾ ਹੈ। ਕਿਰਪਾ ਕਰਕੇ ਸਾਡੀ ਸਰਕਾਰ ਅੱਗੇ ਇਹੀ ਅਪੀਲ ਹੈ ਕਿ ਸਾਨੂੰ ਇੱਕ ਸੁਰੱਖਿਅਤ ਬਿਲਡਿੰਗ ਪ੍ਰੋਵਾਈਡ ਕੀਤੀ ਜਾਵੇ ਤਾਂ ਜੋ ਅਸੀਂ ਮੁਲਾਜ਼ਮਾਂ ਦਾ ਤੇ ਇਸ ਦੇ ਦਫ਼ਤਰ ਅਧੀਨ ਪੈਂਦੇ ਖਪਤਕਾਰਾਂ ਦਾ ਖਿਆਲ ਰੱਖ ਸਕੀਏ ਜੀ।
ਠੀਕ ਹੈ, ਤੇ ਜਿਹੜੇ ਖਲੇਪੜ ਡਿੱਗ ਰਹੇ ਨੇ ਜੀ, ਇਹਦੇ ਬਾਰੇ ਕਦੇ ਕਿਸੇ ਨੂੰ ਜਾਣਕਾਰੀ ਦਿੱਤੀ ਹੈ ਤੁਸੀਂ ਪਹਿਲਾਂ ਵੀ, ਜਿਹੜੇ ਖਲੇਪੜ ਜਾਂ ਬਿਲਡਿੰਗ ਡਿੱਗ ਰਹੀ ਹੈ?
ਅਸੀਂ ਇਸ ਸੰਬੰਧੀ ਪਹਿਲਾਂ ਕਈ ਵਾਰੀ ਜਾਣਕਾਰੀ ਦਿੱਤੀ ਹੈ ਔਰ ਅਖਬਾਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਅਸੀਂ ਇਸ਼ਤਿਹਾਰ ਅੱਗੇ ਪਹਿਲਾਂ ਵੀ ਸਰਕਾਰ ਅੱਗੇ ਬੇਨਤੀ ਪ੍ਰਵਾਨ ਕੀਤੀਆਂ ਹਨ, ਪਰੰਤੂ ਸਾਡਾ ਹਾਲ ਤੱਕ ਕਿਸੇ ਪ੍ਰਕਾਰ ਦਾ ਕੋਈ ਵੀ ਉਪਰਾਲਾ ਉਹਨਾਂ ਵੱਲੋਂ ਨਹੀਂ ਹੋਇਆ ਤੇ ਸਾਡੀ ਹਰ ਵਕਤ ਮੁਲਾਜ਼ਮਾਂ ਦੀ ਜਾਨ ਖਤਰੇ 'ਚ ਬਣੀ ਰਹਿੰਦੀ ਹੈ ਜੀ, ਜਿਸ ਨਾਲ ਸਾਡਾ ਨੁਕਸਾਨ ਹੁੰਦਾ ਹੈ।
ਦੱਸਣਯੋਗ ਗੱਲ ਇਹ ਵੀ ਹੈ ਜੀ, ਇਹ 'ਚ ਇਹ ਵੀ ਦੱਸਣਯੋਗ ਗੱਲ ਹੈ, ਜਿਹੜੀ ਇਹ ਬਿਲਡਿੰਗ ਅਨਸੇਫ ਕੀਤੀ ਵੀ ਹੈ।
ਠੀਕ ਹੈ ਜੀ।
10-12 ਸਾਲ ਤੋਂ ਇਹ ਬਿਲਡਿੰਗ ਨੂੰ ਅਨਸੇਫ ਕੀਤਾ ਹੋਇਆ, ਪਰ ਪ੍ਰਸ਼ਾਸਨ ਦੇ ਉੱਤੇ ਇਹਦਾ ਇਸ ਤਰ੍ਹਾਂ ਦਾ ਵੀ ਕੋਈ ਜੂੰ ਹੀ ਨਹੀਂ ਸਰਕਦੀ ਕਿ ਬਿਲਡਿੰਗ ਕੋਈ ਕਿਰਾਏ ਤੇ ਲੈ ਕੇ ਪ੍ਰੋਵਾਈਡ ਕਰਾਈ ਜਾਵੇ। ਇਹਦੇ ਵਿਭਾਗ ਵਿੱਚ ਬਹੁਤ ਚਿੱਠੀਆਂ ਲਿਖੀਆਂ ਜਾ ਚੁੱਕੀਆਂ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੋਈ ਅਜੇ ਤੱਕ।
ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਕਿਵੇਂ ਸਾਰੇ ਮੁਲਾਜ਼ਮ ਬਾਹਰ ਖੜੇ ਨੇ ਤੇ ਬਹੁਤ ਜ਼ਿਆਦਾ ਇੱਕ ਦੁੱਖ ਦੀ ਗੱਲ ਹੈ ਕਿ ਜਿਹੜੇ ਇਹ ਮੁਲਾਜ਼ਮ ਆਪਣੀ ਜ਼ਿੰਦਗੀ ਤੇ ਮੌਤ ਦੇ ਵਿੱਚ ਇੱਥੇ ਲੜ ਰਹੇ ਨੇ, ਕਿਉਂਕਿ ਇਹ ਜ਼ਿੰਦਗੀ ਮੌਤ ਦੇ ਵਿੱਚ ਤਾਂ ਕਹਿ ਰਹੇ ਹਾਂ ਕਿ ਵੀ ਕਿਸੇ ਵੇਲੇ ਵੀ ਇਹ ਬਿਲਡਿੰਗ ਦਾ ਕੁਝ ਵੀ ਹਾਦਸਾ ਹੋ ਸਕਦਾ ਹੈ। ਮੈਂ ਤੁਹਾਨੂੰ ਫਿਰ ਤੋਂ ਦਿਖਾ ਰਿਹਾ ਇੱਕ ਵਾਰੀ ਵੀ ਕਿਸ ਤਰ੍ਹਾਂ ਜਿਹੜੀ ਬਿਲਡਿੰਗ ਹੈ ਸਾਰੀ ਚੋ ਰਹੀ ਹੈ ਤੇ ਬਹੁਤ ਜ਼ਿਆਦਾ ਜਿਹੜਾ ਇੱਥੇ ਨੁਕਸਾਨ ਹੈ ਕਿਸੇ ਸਮੇਂ ਵੀ ਹੋ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਵੀ ਚੁਗਾਠਾਂ ਤੱਕ ਵੀ ਜਿਹੜੀਆਂ ਆਪਦੀਆਂ ਇੱਥੋਂ ਗੈਪ ਦੇ ਚੁੱਕੀਆਂ ਨੇ ਵੀ ਇਹ ਕਿਸੇ ਸਮੇਂ ਕੋਈ ਹਾਦਸਾ ਇੱਥੇ ਵਾਪਰ ਸਕਦਾ। ਦੇਖ ਸਕਦੇ ਹੋ ਖਲੇਪੜ ਵੱਡੇ ਵੱਡੇ ਬਿਲਡਿੰਗਾਂ ਦੇ ਲਹਿ ਚੁੱਕੇ ਨੇ। ਪਾਣੀ ਹੈ ਜਿਹੜਾ ਉਹ ਪੂਰਾ ਜ਼ਿਆਦਾ ਇੱਥੇ ਆ ਰਿਹਾ ਹੈ ਤੇ ਜਿਹੜਾ ਇਹਨਾਂ ਦਾ ਰਿਕਾਰਡ ਰੂਮ ਹੈ, ਰਿਕਾਰਡ ਰੂਮ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਸਾਰਾ ਦੇਖੋ ਉੱਪਰੋਂ ਖਲੇਪੜ ਡਿੱਗ ਡਿੱਗ ਕੇ ਕਿਸੇ ਵੇਲੇ ਵੀ ਇਹਨਾਂ ਦੇ ਉੱਤੇ ਕੁਝ ਵੀ ਹੋ ਸਕਦਾ ਸੀ। ਅਰਸ਼, ਕਦੋਂ ਡਿੱਗੇ ਨੇ ਖਲੇਪੜ ਇਹ? ਤੇ ਇਹ ਚਲੋ ਜੀ, ਕਈ ਵਾਰੀ ਹੁੰਦਾ। ਦੇਖੋ ਕਿਵੇਂ ਬਿਲਡਿੰਗਾਂ ਚੋ ਰਹੀਆਂ ਨੇ। ਮੈਂ ਆਪ ਦੇਖ ਰਿਹਾ ਵੀ ਬੜੀ ਇਹ ਮੌਤ ਵਾਲਾ ਖੂਹ ਹੀ ਕਹਿ ਸਕਦੇ ਆ ਆਪਣੀ ਜ਼ਿੰਦਗੀ ਤੇ ਮੌਤ ਦੇ ਵਿੱਚ ਇਹ ਕਿਵੇਂ ਵਿਚਾਰੇ ਇੱਥੇ ਬਹਿ ਕੇ ਲੜਦੇ ਨੇ। ਤੇ ਬਾਕੀ ਇੱਥੇ ਕਿਸੇ ਵੇਲੇ ਵੀ ਕੋਈ ਘਟਨਾ ਹੋ ਸਕਦੀ ਹੈ। ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਲਈ ਜ਼ਰੂਰ ਇੱਕ ਬਿਲਡਿੰਗ ਦਾ ਪ੍ਰਬੰਧ ਕੀਤਾ ਜਾਵੇ। ਵੇਖ ਸਕਦੇ ਹੋ ਕਿ ਜੇਈ ਸਾਹਿਬ ਦੇ ਰੂਮ ਨੇ, ਦੇਖੋ ਕਿਵੇਂ ਖਲੇਪੜ, ਤੁਹਾਨੂੰ ਮੈਂ ਪਹਿਲੇ ਵੀ ਦਿਖਾਇਆ ਸੀ ਕਿਵੇਂ ਖਲੇਪੜ ਨੀਚੇ ਡਿੱਗੇ ਪਏ ਨੇ ਤੇ ਮੌਤ ਦੇ ਮੂੰਹ ਦੇ ਵਿੱਚ ਇਹ ਅੱਜ ਦੀ ਘੜੀ ਇਹ ਜਿਹੜੇ ਮੁਲਾਜ਼ਮ ਨੇ ਇਹ ਕੰਮ ਕਰ ਰਹੇ ਨੇ। ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ, ਜਲਦੀ ਤੋਂ ਜਲਦੀ ਇਹਨਾਂ ਲਈ ਕੋਈ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ ਤਾਂ ਜੋ ਇਹ ਆਪਣੀ ਸੇਫਟੀ ਨਾਲ ਚੰਗੇ ਕੰਮ ਕਰ ਸਕਣ, ਲੋਕਾਂ ਨੂੰ ਚੰਗੀਆਂ ਸਹੂਲਤਾਂ ਦੇ ਸਕਣ। ਜੇ ਇਹ ਆਪ ਹੀ ਮੌਤ ਦੇ ਮੂੰਹ 'ਚ ਬੈਠੇ ਨੇ ਤੇ ਕੰਮ ਕਰਨ ਤੋਂ ਵੀ ਡਰ ਲੱਗਦਾ ਹੈ ਨਾ। ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ ਵੀਰ ਬਣ ਕੇ ਸਾਰੇ ਭਰਾ, ਕਿਉਂਕਿ ਬਹੁਤ ਜ਼ਿਆਦਾ ਇਹ ਨੁਕਸਾਨਦੇਹ ਚੀਜ਼ਾਂ ਨੇ। ਤੇ ਇਹ ਐਸਡੀਓ ਸਾਹਿਬ ਦਾ ਰੂਮ ਹੈ ਜੀ। ਐਸਡੀਓ ਸਾਹਿਬ ਦਾ ਰੂਮ ਵੀ ਪੂਰਾ ਚੋ ਰਿਹਾ, ਦੇਖ ਸਕਦੇ ਹੋ ਨੀਚੇ ਪਾਣੀ ਪਾਣੀ ਪੂਰਾ ਖੜਾ ਹੈ। ਤੇ ਐਸਡੀਓ ਸਾਹਿਬ ਇੱਕ ਵਾਰੀ ਪਹਿਲਾਂ ਜਿਹੜੇ ਪਹਿਲਾਂ ਮੌਜੂਦ ਸੀਗੇ, ਉਹਨਾਂ ਉੱਪਰ ਇਹ ਖਲੇਪੜ ਡਿੱਗਿਆ ਸੀ, ਜਿਹੜੇ ਉਹਨਾਂ ਦੇ ਬਾਲ ਬਾਲ ਬਚੇ ਪਾ ਕਰਕੇ ਉਹਨਾਂ ਦੀ ਜਿਹੜੀ ਇੱਥੇ ਬਚਤ ਰਹਿ ਗਈ ਸੀਗੀ ਜੀ। ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਲਈ ਕੋਈ ਜਗ੍ਹਾ ਪ੍ਰੋਵਾਈਡ ਜ਼ਰੂਰ ਕੀਤੀ ਜਾਵੇ ਤੇ ਵੀਡੀਓ ਨੂੰ ਸ਼ੇਅਰ ਕਰੋ ਵੀਰ ਬਣ ਕੇ, ਕਿਉਂਕਿ ਆਪਾਂ ਨੂੰ ਇਹ ਚਾਨਣ ਦੇਣ ਵਾਲੇ ਅੱਜ ਆਪ ਖੁਦ ਮੌਤ ਦੇ ਮੂੰਹ 'ਚ ਬੈਠੇ ਨੇ ਜੀ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਇਕਜੁੱਟ ਹੋ ਕੇ ਸਰਕਾਰ ਵੱਲ ਇਹ ਧਿਆਨ ਦਿਵਾਈਏ। ਤੇ ਦੂਸਰਾ, ਅਸੀਂ ਫਿਰ ਤੋਂ ਗਗਨਦੀਪ ਜੀ ਜਿਹੜੇ ਐਕਸਈਐਨ ਸਾਹਿਬ ਨੇ ਬਰਨਾਲੇ ਤੋਂ, ਉਹਨਾਂ ਵੱਲੋਂ ਬੇਨਤੀ ਕੀਤੀ ਗਈ ਸੀ, ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖੋ, ਬੱਚਿਆਂ ਨੂੰ ਘਰੋਂ ਬਾਹਰ ਨਾ ਜਾਣ ਦਿਓ। ਆਪ ਵੀ ਖੁਦ ਜੇ ਤੁਹਾਨੂੰ ਕੰਮ ਨਹੀਂ ਹੈਗਾ ਤਾਂ ਬਿਨਾਂ ਕੰਮ ਤੋਂ ਘਰੋਂ ਬਾਹਰ ਨਾ ਨਿਕਲੋ, ਕਿਉਂਕਿ ਇਸ ਸਮੇਂ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਤਪਾ ਤੋਂ ਇੱਕ ਬੱਚੇ ਦੀ ਕੱਲ੍ਹ ਮੌਤ ਹੋਈ ਸੀ ਕਰੰਟ ਲੱਗਣ ਕਾਰਨ, ਅਤੇ ਅੱਜ ਇੱਕ ਭਲਵਾਨ ਢਾਬੇ ਦੇ ਜਿਹੜੇ ਮਾਲਕ ਹੈ, ਉਹਨਾਂ ਦੇ ਬੇਟੇ ਦੀ ਵੀ ਮੌਤ ਹੋਈ ਹੈ ਜੀ। ਬੜੀ ਮੰਦਭਾਗੀ ਘਟਨਾ ਹੈ ਤੇ ਇਸ ਲਈ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਆਪਣੇ ਤੇ ਆਪਣੇ ਬੱਚਿਆਂ ਦਾ ਖਿਆਲ ਰੱਖਿਓ।